ਦੇ ਵਿੱਚ ਆ ਪੰਜਾਬ ਦੇ ਸੂਰਮੇ ਖੜੇ ਐ, ਨਾ ਇੱਕ ਇੰਚ ਨਹੀਂ ਜਾਣ ਦੇਵਾਂਗੇ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਜਿੱਥੇ ਕਿ ਇੱਕ ਵੱਡਾ ਇਕੱਠ ਰਵਿੰਦਰ ਸਿੰਘ ਖੇੜਾ ਹੁਣੀ ਗੱਡੀਆਂ ਦੇ ਵਿੱਚ ਮੌਜੂਦ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਵੱਧ ਚੜ੍ਹ ਕੇ ਜੋ ਕਿ ਅੱਜ ਸੜਕਾਂ ਦੇ ਉੱਪਰ ਉਤਰੀ ਹੈ।
ਉਹ ਸਰਕਾਰ ਦੇ ਨੱਕ 'ਚ ਦਮ ਕਰ ਦਿਆਂਗੇ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਪ੍ਰੋਟੈਸਟ ਕਰਾਂਗੇ। ਇਸ ਕਾਲੇ ਕਾਨੂੰਨ ਨੂੰ ਵਾਪਸ ਕਰਾ ਕੇ ਹੀ ਦਮ ਲਵਾਂਗੇ।
ਕਿਸਾਨ ਵੀਰਾਂ ਨੂੰ ਤਾਂ ਆਪਣੀ ਆਪਣੀ ਜਿਹੜੀ ਜ਼ਮੀਨਾਂ ਨੂੰ ਬਚਾਈਏ ਇਹਨਾਂ ਤੋਂ, ਟੋਲਿਆਂ ਤੋਂ, ਤੇ 27 ਦੇ ਵਿੱਚ ਝਾੜੂ ਵਾਲੇ ਨੂੰ ਇੱਥੋਂ ਚੱਲਦਾ ਕਰੀਏ। ਆਪਣੀ ਪੰਥਕ ਸਰਕਾਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ, ਆਪਾਂ ਉਹਨੂੰ ਲੈ ਕੇ ਆਈਏ।
ਅੱਜ ਮੋਹਾਲੀ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਲੋਕਾਂ ਦਾ ਰੋਹ ਦੇਖਣ ਨੂੰ ਮਿਲਿਆ ਪੰਜਾਬ ਸਰਕਾਰ ਦੇ ਖਿਲਾਫ, ਦਿੱਲੀ ਦੇ ਹਾਕਮਾਂ ਦੇ ਖਿਲਾਫ ਜਿਹੜੇ ਪੰਜਾਬ ਨੂੰ ਰਨ ਕਰ ਰਹੇ, ਚਲਾ ਰਹੇ ਆ।
ਹਾਂਜੀ, ਹਾਂ,
ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਧਰਨਾ ਜਿਹੜਾ ਲਾ ਮਿਸਾਲ ਮੀਂਹ ਪੈਂਦੇ ਦੇ ਵਿੱਚ ਲੋਕ ਵਹੀਰਾਂ ਘੱਤ ਕੇ ਆਏ ਆ।
ਜੋ ਇਹ ਲੈਂਡ ਪੂਲਿੰਗ ਦੇ ਤਹਿਤ ਜੋ ਲੁੱਟ ਸਰਕਾਰ ਕਰ ਰਹੀ ਹੈ, ਕਿਸਾਨਾਂ ਦੀ ਜ਼ਮੀਨ ਖੋਹ ਰਹੀ ਹੈ, ਉਹਦੇ ਖਿਲਾਫ ਵੱਡਾ ਧਰਨਾ ਸੀ।
ਹਾਂਜੀ।
ਅਸੀਂ
ਗਮਾਡਾ ਦਫ਼ਤਰ ਦੇ ਬਾਹਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਵਿਸ਼ਾਲ ਧਰਨੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ
ਦੇ ਵਿੱਚ ਆ ਪੰਜਾਬ ਦੇ ਸੂਰਮੇ ਖੜੇ ਐ, ਨਾ ਇੱਕ ਇੰਚ ਨਹੀਂ ਜਾਣ ਦੇਵਾਂਗੇ।
ਮੋਹਾਲੀ ਗਮਾਡਾ ਦਫ਼ਤਰ ਦੇ ਬਾਹਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਵਿਸ਼ਾਲ ਧਰਨੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ ਆਪਣੇ ਵੱਖ-ਵੱਖ ਕਾਫਲਿਆਂ ਦੇ ਨਾਲ ਜੋ ਕਿ ਗਮਾਡਾ ਦਫ਼ਤਰ ਪੁੱਡਾ ਭਵਨ ਦੇ ਬਾਹਰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ। ਸੋ ਲਾਈਵ ਤਸਵੀਰਾਂ ਇਸ ਵਕਤ ਮੋਹਾਲੀ ਤੋਂ ਦਿਖਾ ਰਹੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਜਿਹੜੀ ਇੱਕ ਜੇ ਗੱਲ ਕਰੀਏ ਜਿਹੜੇ ਵਲੰਟੀਅਰ ਨੇ ਵੱਡੇ ਕਾਫਲੇ ਦੇ ਵਿੱਚ ਜਿਹੜੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਉਸ ਨੂੰ ਲੈ ਕੇ ਸਾਹਮਣੇ ਯੂਥ ਹਲਕਾ ਯੂਥ ਆਗੂ ਜੋ ਕਿ ਹਲਕਾ ਖਰੜ ਤੋਂ ਰਵਿੰਦਰ ਸਿੰਘ ਖੇੜਾ ਹੁਣ ਵੀ ਸਾਹਮਣੇ ਨਜ਼ਰ ਆ ਰਹੇ ਨੇ। ਤੇ ਖੇੜਾ ਸਾਹਿਬ, ਕਿਵੇਂ ਦੇਖਦੇ ਹੋ ਅੱਜ ਵੱਡਾ ਧਰਨਾ ਲਗਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੋਹਾਲੀ ਦੇ ਵਿੱਚ?
ਦੇਖੋ, ਸਰਕਾਰ ਦੇ ਨੱਕ 'ਚ ਦਮ ਕਰ ਦਿਆਂਗੇ।
ਹਾਂ
ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਪ੍ਰੋਟੈਸਟ ਕਰਾਂਗੇ।
ਹਾਂ
ਇਸ ਕਾਲੇ ਕਾਨੂੰਨ ਨੂੰ ਵਾਪਸ ਕਰਾ ਕੇ ਹੀ ਦਮ ਲਵਾਂਗੇ। ਸਰਕਾਰ ਦੇ ਕੰਨ ਪਾੜਾਂਗੇ, ਜਗਾਵਾਂਗੇ ਇਹਨਾਂ ਨੂੰ ਕਿ ਜਿਹੜਾ ਇਹ ਕਾਲਾ ਕਾਨੂੰਨ ਬਣਾਇਆ ਇਹਨੂੰ ਵਾਪਸ ਲਿਆ ਜਾਵੇ।
ਹਾਂ ਹੂੰ
ਇਹ ਜਦੋਂ ਕਿਸਾਨਾਂ ਨੂੰ ਮਨਜ਼ੂਰ ਨਹੀਂ ਤਾਂ ਇਹਨੂੰ ਵਾਪਸ ਲਿਆ ਜਾਵੇ।
ਹੂੰ ਠੀਕ ਹੈ, ਦੇਖ ਸਕਦੇ ਹੋ ਯੂਥ ਆਗੂ ਹਲਕਾ ਖਰੜ ਰਵਿੰਦਰ ਸਿੰਘ ਖੇੜਾ ਹੋਣੀ ਜੋ ਕਿ ਵਿਸ਼ੇਸ਼ ਤੌਰ ਤੇ ਅੱਜ ਮੋਹਾਲੀ ਪੁੱਡਾ ਭਵਨ ਜੋ ਕਿ ਗਮਾਡਾ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਮੋਹਾਲੀ ਗਮਾਡਾ ਦਫ਼ਤਰ ਦੇ ਬਾਹਰ ਵਿਸ਼ਾਲ ਧਰਨਾ ਦਿੱਤਾ ਗਿਆ ਤੇ ਵਿਸ਼ੇਸ਼ ਤੌਰ ਤੇ ਸੁਖਬੀਰ ਸਿੰਘ ਬਾਦਲ ਹੋਣੀ ਇੱਥੇ ਪਹੁੰਚੇ ਸੀਗੇ ਤੇ ਪੂਰੀ ਸਮੁੱਚੀ ਟੀਮ ਅਕਾਲੀ ਵਰਕਰਾਂ ਦੀ ਜੋ ਕਿ ਵੱਧ ਚੜ੍ਹ ਕੇ ਜੋ ਕਿ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਜਿਹੜਾ ਆਪਣਾ ਧਰਨਾ ਇੱਥੇ ਲਗਾਇਆ ਗਿਆ ਤੇ ਵੱਧ ਚੜ੍ਹ ਕੇ ਤਿੰਨ ਜ਼ਿਲ੍ਹਿਆਂ ਦੇ ਜਿਹੜੇ ਲੋਕ ਨੇ, ਵਰਕਰ ਨੇ ਵੱਧ ਚੜ੍ਹ ਕੇ ਇੱਥੇ ਪਹੁੰਚੇ ਸੀਗੇ।
ਰਵਿੰਦਰ ਸਿੰਘ ਖੇੜਾ ਹੁਣ ਸਾਡੇ ਨਾਲ ਮੌਜੂਦ ਨੇ।
ਅੱਜ ਮੋਹਾਲੀ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਲੋਕਾਂ ਦਾ ਰੋਹ ਦੇਖਣ ਨੂੰ ਮਿਲਿਆ ਪੰਜਾਬ ਸਰਕਾਰ ਦੇ ਖਿਲਾਫ, ਦਿੱਲੀ ਦੇ ਹਾਕਮਾਂ ਦੇ ਖਿਲਾਫ ਜਿਹੜੇ ਪੰਜਾਬ ਨੂੰ ਰਨ ਕਰ ਰਹੇ, ਚਲਾ ਰਹੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਧਰਨਾ ਜਿਹੜਾ ਲਾ ਮਿਸਾਲ ਮੀਂਹ ਪੈਂਦੇ ਦੇ ਵਿੱਚ ਲੋਕ ਵਹੀਰਾਂ ਘੱਤ ਕੇ ਆਏ ਆ, ਪੂਰੀ ਡੈਡੀਕੇਸ਼ਨ ਦੇ ਨਾਲ ਖੜੇ ਰਹੇ ਆ। ਅਸੀਂ ਜਦ ਤੱਕ ਨਹੀਂ ਇਸ ਜਿਹੜੀ ਕਾਲੀ ਨੀਤੀ ਬਣਾਈ ਇਹਨਾਂ ਨੇ, ਜਿਹੜੀ ਲੈਂਡ ਐਕੁਜੀਸ਼ਨ ਬਣਾਈ ਆ, ਇਹਨੂੰ ਫੇਰ ਖਤਮ ਕਰਕੇ ਹੀ ਸਾਹ ਲਵਾਂਗੇ।
ਲੋਕਾਂ ਦਾ ਕਿੰਨਾ ਕੁ ਪਿਆਰ ਦੇਖਦੇ ਹੋ ਅਕਾਲੀ ਦਲ ਦੇ ਪ੍ਰਤੀ?
ਤੁਹਾਡੇ ਸਾਹਮਣੇ ਹੈ ਜੀ, ਮੀਂਹ ਪੈਂਦੇ ਵਿੱਚ ਵੀ ਲੋਕ ਜਿਹੜਾ ਇਹਨਾਂ ਦਾ ਪਿਆਰ।
ਭਾਜੀ, ਕਿਵੇਂ ਦੇਖਦੇ ਹੋ, ਕਿੰਨਾ ਕੁ ਇਕੱਠ ਸੀ ਅੱਜ ਤੇ ਲੋਕ ਲੱਗਦਾ ਵੀ ਬੜੀ ਦੂਰੋਂ ਦੂਰੋਂ ਚੱਲ ਕੇ ਜਿਹੜੇ ਇਸ ਇਕੱਠ ਦੇ ਵਿੱਚ ਪਹੁੰਚੇ ਸੀਗੇ?
ਇਕੱਠ ਤਾਂ ਤੁਸੀਂ ਦੇਖ ਹੀ ਲਿਆ, ਜੋ ਕੇਜਰੀਵਾਲ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਇਹ ਲੁੱਟ ਮਚਾਈ ਕਰੀਏ, ਵੱਡੇ ਕਾਫਲਿਆਂ ਦੇ ਰੂਪ ਦੇ ਵਿੱਚ ਆਪਣੇ ਹਲਕੇ ਤੋਂ ਵੀ, ਖਰੜ ਤੋਂ ਵੀ, ਮੋਹਾਲੀ ਤੋਂ ਵੀ, ਐਨਕੇ ਸ਼ਰਮਾ ਦਾ ਬੱਸੀ ਤੋਂ, ਬਾਕੀ ਹੋਰ ਜਿੰਨੇ ਵੀ ਇਲਾਕੇ ਦੇ ਜ਼ਿਲ੍ਹਿਆਂ ਚੋਂ ਵੱਡੀ ਗਿਣਤੀ ਦੇ ਵਿੱਚ ਜੋ ਕਿਸਾਨੀ ਦੇ ਨਾਲ ਲੋਕ ਵੀ ਜੁੜੇ ਹੋਏ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ ਵੀ ਵੱਡੀ ਤਾਦਾਦ ਦੇ ਹਜ਼ਾਰਾਂ ਦੀ ਗਿਣਤੀ ਵਿੱਚ ਮੋਹਾਲੀ ਦੇ ਵਿੱਚ ਪਹੁੰਚੇ। ਜੋ ਇਹ ਲੈਂਡ ਪੂਲਿੰਗ ਦੇ ਤਹਿਤ ਜੋ ਲੁੱਟ ਸਰਕਾਰ ਕਰ ਰਹੀ ਹੈ, ਕਿਸਾਨਾਂ ਦੀ ਜ਼ਮੀਨ ਖੋਹ ਰਹੀ ਹੈ, ਉਹਦੇ ਖਿਲਾਫ ਵੱਡਾ ਧਰਨਾ ਸੀ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਤੁਹਾਡੇ ਜ਼ਰੀਏ ਕਿ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਮੋਢੇ ਨਾਲ ਮੋਢਾ ਲਾ ਕੇ ਕਿਸਾਨ ਵੀਰਾਂ ਨੂੰ ਤਾਂ ਆਪਣੀ ਆਪਣੀ ਜਿਹੜੀ ਜ਼ਮੀਨਾਂ ਨੂੰ ਬਚਾਈਏ ਇਹਨਾਂ ਤੋਂ, ਟੋਲਿਆਂ ਤੋਂ, ਤੇ 27 ਦੇ ਵਿੱਚ ਝਾੜੂ ਵਾਲੇ ਨੂੰ ਇੱਥੋਂ ਚੱਲਦਾ ਕਰੀਏ, ਆਪਣੀ ਪੰਥਕ ਸਰਕਾਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਆਪਾਂ ਉਹਨੂੰ ਲੈ ਕੇ ਆਈਏ, ਤਾਂ ਜੋ ਆਪਣੇ ਪੰਜਾਬ ਦਾ, ਕਿਸਾਨੀ ਦਾ, ਨੌਜਵਾਨ ਵਰਗ ਦਾ ਜਿਹੜਾ ਵਿਕਾਸ ਹੈ ਉਹ ਹੋ ਸਕੇ।
ਠੀਕ ਹੈ ਜੀ, ਧੰਨਵਾਦ। ਸੋ ਵੱਡੀ ਗਿਣਤੀ ਦੇ ਵਿੱਚ ਅੱਜ ਅਕਾਲੀ ਵਰਕਰ ਮੋਹਾਲੀ ਦੀ ਸੜਕਾਂ ਦੇ ਉੱਪਰ ਨਿਤਰੇ ਸੀਗੇ, ਵੱਡਾ ਇਕੱਠ ਸੀ। ਲਗਾਤਾਰ ਮੀਂਹ ਪੈ ਰਿਹਾ ਸੀ, ਬਾਰਿਸ਼ ਹੋ ਰਹੀ ਸੀ, ਪਰ ਉਸ ਦੇ ਬਾਵਜੂਦ ਇਹਨਾਂ ਦੇ ਹੌਸਲੇ ਬੁਲੰਦ ਸੀਗੇ। ਪਰ ਕਿਤੇ ਨਾ ਕਿਤੇ ਜਿਹੜਾ ਵਿਸ਼ਾਲ ਧਰਨਾ ਉਹ ਪੂਰਾ ਹੁਣ ਖਤਮ ਹੋ ਚੁੱਕਿਆ, ਸੁਖਬੀਰ ਸਿੰਘ ਬਾਦਲ ਇੱਥੋਂ ਚਲੇ ਗਏ। ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਅੱਜ ਸ਼੍ਰੋਮਣੀ ਅਕਾਲੀ ਦਲ ਤੋਂ ਪੂਰੇ ਪੰਜਾਬ ਦੇ ਵਿੱਚ ਇੱਕ ਵੱਡੀ ਜਿਹੜਾ ਤੇ ਵਿਸ਼ਾਲ ਧਰਨੇ ਦੀ ਜਿਹੜੀ ਮੰਗ ਕੀਤੀ ਗਈ ਸੀ, ਤਾਂ ਉਸ ਧਰਨੇ ਨੂੰ ਲੈ ਕੇ ਅੱਜ ਹਜ਼ਾਰਾਂ ਹੀ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਸੜਕਾਂ ਦੇ ਉੱਪਰ ਉਤਰੇ ਨੇ। ਤਾਂ ਉਸ ਨੂੰ ਲੈ ਕੇ ਖਰੜ ਹਲਕੇ ਦੇ ਵਿੱਚੋਂ ਰਵਿੰਦਰ ਸਿੰਘ ਖੇੜਾ ਹੋਣੀ ਖਾਸ ਤੌਰ ਤੇ, ਜੋ ਕਿ ਆਪਣੇ ਖਰੜ ਹਲਕੇ ਚੋਂ ਇੱਕ ਵੱਡਾ ਇਕੱਠ, ਨਿਊ ਚੰਡੀਗੜ੍ਹ ਦੇ ਤਸਵੀਰਾਂ ਦਿਖਾ ਰਹੇ ਆ, ਜਿੱਥੇ ਕਿ ਇੱਕ ਵੱਡਾ ਇਕੱਠ ਰਵਿੰਦਰ ਸਿੰਘ ਖੇੜਾ ਹੋਣੀ ਗੱਡੀਆਂ ਦੇ ਵਿੱਚ ਮੌਜੂਦ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਵੱਧ ਚੜ੍ਹ ਕੇ ਜੋ ਕਿ ਅੱਜ ਸੜਕਾਂ ਦੇ ਉੱਪਰ ਉਤਰੀ ਹੈ ਤੇ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ ਉਹਦੇ ਅਧੀਨ ਜਿਹੜਾ ਅੱਜ ਵਿਸ਼ਾਲ ਧਰਨਾ ਜਿਹੜੀ ਕਾਲ ਦਿੱਤੀ ਗਈ ਸੀ, ਉਹ ਤਾਂ ਉਸ ਨੂੰ ਦੇਖ ਸਕਦੇ ਹੋ, ਹਜ਼ਾਰਾਂ ਹੀ ਗੱਡੀਆਂ ਦਾ ਇਕੱਠ, ਲੰਬੀ ਲੰਬੀ ਲਾਈਨ ਲੱਗੀ ਹੋਈ ਹੈ ਪਿੱਛੇ ਤੱਕ ਤੁਸੀਂ ਦੇਖ ਸਕਦੇ ਹੋ। ਤਾਂ ਜਿਹੜਾ ਮੋਹਾਲੀ ਵਿਖੇ ਗਮਾਡਾ ਦਫ਼ਤਰ ਦੇ ਬਾਹਰ ਜਿਹੜਾ ਹੈ ਧਰਨਾ ਲੱਗਣਾ, ਤਾਂ ਉਸ ਨੂੰ ਲੈ ਕੇ ਜਿਹੜੀ ਹੈ ਕਾਲ ਦਿੱਤੀ ਗਈ ਸੀ। ਸ਼੍ਰੋਮਣੀ ਅਕਾਲੀ ਦਲ ਦੇ ਹਜ਼ਾਰਾਂ ਹੀ ਵਰਕਰ ਅੱਜ ਸੜਕਾਂ ਦੇ ਉੱਪਰ ਉਤਰੇ ਹੋਏ ਨੇ।